ਆ ਤਾਂ 2-3 ਕਿੱਲਿਆਂ 'ਚ ਵਧੀਆ ਪਾਣੀ ਫਿਰ ਗਿਆ ਯਾਰ, ਧਰਤੀ ਠੰਡੀ ਹੋ ਜੂਗੀ ਇਹਨੇ। ਜੀਰੀ ਲਾਣ ਲੱਗੇ ਔਖੇ ਨਹੀਂ ਹੋਵਾਂਗੇ ਆਪਾਂ, ਮਿੰਟ 'ਚ ਲੱਗ ਜੂਗੀ, ਵਧੀਆ ਐਨ ਬਣ ਜੂਗੀ, ਗਾਰਡਨ ਹੋ ਗਈ ਪੂਰੀ ਪਾਣੀ ਨਾਲ।
ਓ ਸਤਪਾਲ ਸਿੰਘ
ਹਾਂ ਆ ਗਿਆ ਆ ਗਿਆ, ਇੱਥੇ ਬਹਿ ਜਾ, ਮੋਟਰ ਤੇ ਆ ਜਾ।
ਅਸੀਂ ਵੀ ਚੱਕੀ ਫਿਰੀ ਜਾਂਦਾ ਸਾਰਾ ਦਿਨ।
ਆ ਜਾ ਆ ਜਾ।
ਹੋਰ ਵਧੀਆ।
ਹੋਇਆ ਤਾਂ ਧਰਤੀ ਠੰਡੀ ਕਰਦਾ ਤੇ ਆ 4 ਕਿੱਲਿਆਂ ਤੇ ਪਾਣੀ ਤਾਂ ਲੱਗ ਗਿਆ।
ਕਿਉਂ ਕਿਉਂ ਲੋਕ ਯਾਰ ਬੌਲੇ ਹੋ ਰਹੇ ਤੁਸੀਂ?
ਜੀਰੀ ਮੁਫਤ ਚ ਲੱਗ ਜੂਗੀ।
ਠੰਡੀ ਨੂੰ ਕੀ ਧਰਤੀ ਗਰਮਾ ਹੋ ਯਾਰ। ਹੁਣ ਐਂ ਦੱਸ ਜੀਰੀ ਕੈਂ ਦਿਨਾਂ ਨੂੰ ਲਾਏਗਾ ਤੂੰ?
ਆ ਤਾਂ ਸਾਰੀ ਗਿੱਲੀ ਕਰ ਦਿੰਦੇ ਹਾਂ ਆਪਾਂ, ਕਿਹੜਾ ਇਕੱਲੇ ਕਰਦੇ ਹਾਂ।
ਸਾਰੇ ਤਾਂ ਯਾਰ ਖੂਹ ਚ ਡਿੱਗਣਗੇ। ਸਤਪਾਲ ਪਤਾ ਕੀ ਗੱਲ ਆ, ਆਪਾਂ ਹੁਣ ਜੀਰੀ ਲਾਉਨੇ ਆ, ਉਦਣ ਹੀ ਸਾਲਾ ਪਾਣੀ ਲਾ ਦੋ, ਇਹਨੂੰ ਕੋਈ ਫਰਕ ਨਹੀਂ ਪੈਂਦਾ ਯਾਰ।
ਹਾਂ
ਜਿੱਦਣ ਜੀਰੀ ਲਾਣੀ ਆ ਉਦਣ ਹੀ ਪਾਣੀ ਛੱਡਿਆ ਕਰੋ। ਪਹਿਲਾਂ ਪਾਣੀ ਸਤਪਾਲ ਲਾਣਾ ਤੂੰ ਤਾਂ ਬੰਦ ਕਰ ਦੇ ਯਾਰ, ਤੂੰ ਤਾਂ ਮੇਰਾ ਗਵਾਂਢੀ ਆ, ਲੋਕ ਤਾਂ ਨਹੀਂ ਸੁਣਦੇ,
ਹਾਂ, ਨਹੀਂ ਆਪਾਂ ਫਿਰ ਚੱਲ ਐਤਕੀ ਤਾਂ ਜਿਹੜਾ ਲੱਗ ਗਿਆ ਲੱਗ ਗਿਆ, ਆਪਾਂ ਸਮਝਾਵਾਂਗੇ, ਅੱਗੇ ਤੋਂ ਨਹੀਂ ਲਾਉਂਦੇ ਯਾਰ।
ਅੱਗੇ ਤੋਂ ਨਹੀਂ ਲਾਉਣਾ। ਠੀਕ ਹੈ।
ਇਹ ਤਾਂ ਹੈ ਤਾਂ ਗਲਤ ਹੈ ਕੰਮ।
ਓਹੋ
ਅੱਜ ਨਾ ਉਹ ਮੋਟਰ, ਛੋਟੀ ਮੋਟਰ ਨੇ ਪਾਣੀ ਨਹੀਂ ਚੱਕਿਆ ਘਰੇ, ਮੇਰੇ ਹਿਸਾਬ ਨਾਲ ਇਹੀ ਕਾਰਨ ਹੈ।
ਫਿਰ pani di barbadi ਆਪਣੇ ਬਹੁਤ ਜ਼ਿਆਦਾ ਹੋ ਰਹੀ ਆ।
ਹਾਂ
ਠੀਕ ਆ, ਜਿਹੜਾ ਹੁਣ ਤੂੰ ਪਰਸੋਂ ਉਰੇ ਮਸ਼ੀਨ ਲਾਈ ਖੜਿਆ ਤੀ, ਪੈਪ ਡਰਾਈਵਰੀ ਪਾਈ ਹੋਣੀ।
ਆਓ ਡਰਾਈਵਰੀ ਪਾਈ ਤੀ ਆਹ ਹੋਈ ਤੀ ਹਾਂ ਪਾਣੀ।
ਹਾਂ, ਹਜੇ ਤੁਹਾਨੂੰ ਜੀਰੀ ਲਾਈ ਨਹੀਂ, ਦੋ ਦੋ ਪਾਈਪ ਤਾਂ ਹਲੇ ਛੁੱਡ ਤੇ, ਅੱਗੇ ਕੀ ਬਣੂ ਬਾਈ, 6 ਮਹੀਨੇ ਪਏ ਨੇ ਹਲੇ।
ਹਾਂ ਉਹ ਚੱਲ ਐਂ ਕਰ, ਆਪਾਂ ਘਰੇ ਕੁੱਟ ਕੁੱਟ ਚ ਨਾਲ ਤਾਂ ਚਾਹ ਪੀਂਦੇ ਆ, ਨਾਲੇ ਆ ਜਾ ਕੋਈ ਰਾਇ ਬਾੜੀ ਬਣਾਉਂਦੇ ਯਾਰ ਤੇ ਚੱਲ ਆ ਜਾ ਫਿਰ, ਆ ਜਾ ਚੱਲ ਚੱਲ।
ਆ ਜਾ ਯਾਰ, ਆ ਜਾ।
ਪਹਿਲਾਂ ਨਾ ਜ਼ਮਾਨੇ ਦੇ ਵਿੱਚ ਲੋਕ ਡੰਗਰ ਚਾਰਿਆ ਕਰਦੇ, ਟੋਆ ਪੱਟ ਕੇ ਪਾਣੀ ਪੀ ਲੈਂਦੇ ਤੇ।
ਫਿਰ ਹੁਣ ਕੱਢ ਲਿਆ ਕਰੋ ਟੋਆ ਪੱਟ ਕੇ। ਹੁਣ ਕਿਉਂ ਨੀ ਨਿਕਲਦਾ ਪਾਣੀ? 350-400 ਫੁੱਟ ਤੇ ਪਹੁੰਚਾਤਾ ਪਾਣੀ ਆਪਣੇ ਦੇਖਦੇ ਦੇਖਦੇ। ਜਦੋਂ ਆਪਾਂ ਛੋਟੇ ਛੋਟੇ ਤੇ ਉਦੋਂ ਪਾਣੀ ਕਿ 8 ਫੁੱਟ ਦੀ ਤੀ, ਹੁਣ 250-300 ਤੇ ਜਾ ਰਿਹਾ। ਅੱਗੇ ਆਪਣੇ ਜਵਾਕਾਂ ਵੇਲੇ 1000 ਫੁੱਟ ਤੇ ਵਗ ਜੂ। ਚਿੰਤਾ ਕਰ ਲਓ ਮਾੜੀ ਮੋਟੀ।
ਹਾਂ ਓਕੇ।
ਓਹ, ਬਹੁਤ ਗਰਮੀ ਹੋ ਰਹੀ ਹੈ।
ਹੁਣ ਗਰਮੀ ਗਰਮੀ ਕਰੀ ਜਾਂਦੇ, ਚਾਰ ਦਰਖਤ ਸੀ ਜਿਹੜੇ ਖੇਤ 'ਚ, ਉਹ ਤਾਂ ਛੱਡੇ ਹੀ ਨਹੀਂ ਹੈਗੇ ਤੈਂ।
ਚਲੋ ਕੋਈ ਨੀ, ਪਾਣੀ ਪਿਆ ਦੇ ਜਰਾ। ਕੁੜੀ ਕਿੱਧਰ ਗਈ ਆ?
ਉਹ ਕੱਪੜੇ ਧੋਂਦੀ ਹੋਣੀ।
ਕੱਪੜੇ ਧੋਂਦੀ ਆ?
ਹਾਂ, ਬਾਹਰ ਮੋਟਰ ਤੇ ਕੱਪੜੇ ਧੋ ਰਹੀ ਹੋਣੀ।
ਕਿੱਧਰ? ਅੱਛਾ, ਚੱਲ ਠੀਕ ਆ।
ਚੱਲ ਆਹ ਕੱਪੜੇ ਵੀ ਧੋਤੇ ਦਾ ਤਾਂ ਨਿਬੜਿਆ ਕੰਮ।
ਮੈਂ ਵੀ ਨਹਾਣਾ ਦੀਦੀ, ਮੈਂ ਵੀ ਨਹਾਣਾ, ਮੈਂ ਵੀ ਨਹਾਣਾ।
ਆ ਲਿਟਣਾ, ਚੱਲ ਬੈਠ, ਨਵਾਨੀ ਆ।
ਮੈਂ ਵੀ ਨਹਾਣਾ।
ਤੂੰ ਵੀ ਨਹਾ, ਤੂੰ ਵੀ ਕਰ ਸ਼ੌਂਕ ਪੂਰਾ, ਕਰ ਸ਼ੌਂਕ ਪੂਰਾ ਤੂੰ ਵੀ। ਤੈਨੂੰ ਵੀ ਬਾਹਲਾ ਹੀ ਚਾਅ ਚੜਿਆ ਨਹਾਉਣ ਦਾ। ਕੀ ਨਵਾਵਾਂ ਤੈਨੂੰ ਹੈ?
ਆ ਮੰਨੂ, ਆ ਮੰਨੂ, ਟਿਕ ਜਾ ਭਾਈ, ਕਿਉਂ ਪਾਣੀ ਦੀ ਬਰਬਾਦੀ ਕਰ ਰਹੀ ਹੈ?
ਕਾਹਨੂੰ ਕਹਿੰਦਾ ਮੈਂ ਨਹਾਣਾ ਨਹਾਣਾ, ਫਿਰ ਉਹ ਨਹਾਣਾ।
ਨਹਾਣਾ, ਇਹ ਬਾਲਟੀ ਨਾਲ ਦੋ ਬੰਦੇ ਨਹਾ ਸਕਦੇ ਨੇ, ਤੈਨੇ ਡੇਗਤੀ 150 ਬਾਲਟੀ ਤੇ। ਚਲੋ ਤਿੱਤਰੀ ਜੇ ਖੜੋ, ਕੀ ਕरें, ਜਾ ਕੇ ਕੱਪੜੇ ਪਾ। ਸਾਂਭ ਲਓ ਜੇ ਸਾਹਮਣੇ ਜਾਂਦਾ, ਸਾਡੀ ਤਾਂ ਲਾਂਘੀ।
ਆਪੇ ਹੁਣ ਨਹਾਣਾ ਤਾਂ ਹੈਗਾ ਹੀ ਸੀ।
ਓਏ ਐ ਨਹੀਂ ਇੱਕ ਬਾਲਟੀ ਨਾਲ ਸਰਦਾ ਹੋਵੇ, 15 ਬਾਲਟੀਆਂ ਕਿਉਂ ਲਾਉਣੇ ਹੋ ਤੁਸੀਂ? ਕਿਉਂ ਪਹੁੰਚਾਤਾ ਸੋਨੇ ਇਹ 400-500 ਫੁੱਟ ਤੇ ਪਾਣੀ? ਤੂੰ ਪੜ੍ਹੀ ਲਿਖੀ ਆ, ਅਨਪੜ੍ਹ ਤਾਂ ਹੈ ਨਹੀਂ। ਮੈਂ ਸਮਝਾਉਂਦਾ ਤੈਨੂੰ ਵਧੀਆ ਨਹੀਂ ਲੱਗਦਾ, ਤੁਸੀਂ ਸਾਨੂੰ ਸਮਝਾਓ। ਪਾਣੀ ਕਵਰ ਕਰੋ, ਬਚਾਓ ਜਿੰਨਾ ਬਚਦਾ।
ਲੋਕ ਵੀ ਤਾਂ ਇੰਨਾ ਇੰਨਾ ਪਾਣੀ ਖਰਾਬ ਕਰਦੇ ਨੇ, ਫਿਰ ਕੀ ਜੇ ਚਾਰ ਪਾਣੀ ਬਾਲਟੀ 'ਚ ਡੋਲਤੀਆਂ।
ਇੱਥੇ ਹੀ ਪੰਗਾ ਪੈਂਦਾ ਰਾਜੇ। ਪਹਿਲਾਂ ਆਪਦੇ ਘਰ ਨੂੰ ਸੰਭਾਲੋ ਵੀ ਹਾਂ ਪਾਣੀ ਕਿਵੇਂ ਸੰਭਾਲੀਏ, ਫਿਰ ਪਿੰਡ ਨੂੰ, ਪਿੰਡ ਤੋਂ ਜ਼ਿਲ੍ਹੇ ਨੂੰ, ਜ਼ਿਲ੍ਹੇ ਤੋਂ ਅੱਗੇ ਸਾਰੇ ਲੋਕ ਸੁਧਰ ਜਾਣ ਜਿਹੜੇ ਵੀ ਪਾਣੀ ਸਾਂਭਣ ਲੱਗ ਜਾਣ। ਠੀਕ ਹੈ, ਹੁਣ ਆਪਾਂ ਜੱਟ ਕਹਿੰਦੇ ਆ ਵੀ ਜੱਟ ਪਾਣੀ ਬਰਬਾਦ ਕਰਦੇ ਨੇ, ਚਲੋ ਕਰਦੇ ਨੇ, ਮੰਨਦੇ ਆ ਵੀ ਅੱਧਾ ਪਾਣੀ ਬਚ ਸਕਦਾ, ਠੀਕ ਆ, ਜੇ ਥੋੜ੍ਹਾ ਜਿਹਾ ਜੱਟ ਜ਼ਿਮੀਂਦਾਰ ਗੌਰ ਕਰਨ। ਪਰ ਜਿਹੜੀ ਆ ਪੈਪਸੀ ਦੀ ਬੋਤਲ ਆ, ਇੱਕ ਬੋਤਲ ਤਿਆਰ ਕਰਨ ਵਾਸਤੇ, ਠੰਡੇ ਦੀ, ਕੋਲਡ ਡਰਿੰਕ ਦੀ ਤਿਆਰ ਕਰਨ ਵਾਸਤੇ ਇੱਕ ਕੁਇੰਟਲ ਪਾਣੀ ਲੱਗਦਾ। ਠੀਕ ਹੈ, ਆਪਾਂ ਹਾਂ ਕਿੰਨੇ ਕੁਇੰਟਲ ਪਾਣੀ ਠੰਡਿਆਂ 'ਚ ਜਾਂਦਾ।
ਗੱਲ ਤਾਂ ਸਹੀ ਆ ਬਾਈ ਤੇਰੀ। ਹੂੰ।
ਠੀਕ ਹੈ, ਇਹ ਪੀਣਾ ਬੰਦ ਕਰ ਦਿਓ। ਕੰਪਨੀਆਂ ਜਾਣ ਆਵੇ ਪਾਣੀ, ਇਹ ਕੰਪਨੀਆਂ ਹੁਣ ਬਾਹਰੋਂ ਤਿਆਰ ਕਰਨਾ ਆਪਦਾ, ਆਪਣਾ ਫਰੀ ਦਾ ਪਾਣੀ ਲੈ ਕੇ ਆਪਾਂ ਨੂੰ ਲੁੱਟੀ ਜਾਂਦੇ ਨੇ। ਠੀਕ ਹੈ, ਕੱਲਾ ਜੱਟ ਜ਼ਿਮੀਂਦਾਰ ਵੀ ਵੈਸੇ ਚ ਗੁਨਾਹ ਨਹੀਂ, ਉਹ ਹਰੇਕ ਕੰਮ ਜੱਟ ਦੇ ਨਾਮ ਆਉਂਦਾ।
ਸਹੀ ਕਹਿ ਰਿਹਾ ਬਾਈ ਤੂੰ ਵੀ।
ਚੱਲ ਜਿੰਨੀਆਂ ਕੁ ਵੀ ਤੇਰੀਆਂ ਸਹੇਲੀਆਂ ਜਾਣਦੀਆਂ ਨੇ ਤੈਨੂੰ ਸਾਰੀਆਂ ਨੂੰ ਦੱਸੀ ਵੀ ਪਾਣੀ ਬਚਾਈਏ, ਠੀਕ ਹੈ। ਤੇ ਕਿਤਾਬਾਂ 'ਚ ਕਿੰਨਾ ਲਿਖਿਆ ਹੁੰਦਾ ਵੀ ਪਾਣੀ ਦੀ ਸਾਂਭ ਸੰਭਾਲ ਕਰੋ। ਚੱਲ ਠੀਕ ਹੈ, ਸਮਝਣਾ ਹੋਇਆ ਭਾਈ ਸਮਝ ਜਿਓ, ਆਪਣਾ ਤਾਂ ਮੱਥਾ ਪਕਾਈਓ ਆ, ਮੈਂ ਤਾਂ ਜਾ ਰਿਹਾ ਵੀਰ।
ਠੀਕ ਹੈ।
ਹਾਂ, ਪਹਿਲਾਂ ਤੇਰਾ ਬਾਪ ਬਥੇਰਾ ਪਾਣੀ ਡੋਲਦਾ।
ਐਂ ਕਰਦਾ ਯਾਰ, ਆ ਥੋੜੇ ਕੱਖੇ ਖੋਲਿਆਂ ਨੂੰ ਪਾ ਕੇ ਨਾ ਕੁੱਟ ਕੇ ਤੇ ਪੈਸੇ ਬੈਂਕ 'ਚ ਧਰੇ ਨਾ, ਉਹਦਾ ਚੋਰੀ ਡਾਕੇ ਦਾ ਕੰਮ ਹੈ, ਡੇਰੇ ਦਾ ਕੰਮ ਹੈ, ਕੋਈ ਚੋਰੀ ਚੋਰੀ ਲੈ ਕੇ ਸਮੈ ਕੇ ਹੋ ਫਿਰਦੇ ਨੇ। ਹੋਰ ਐਂ ਕਰਦਾ ਯਾਰ, ਐਂ ਕਰਦਾ ਸਹੀ ਹੈ ਗੱਲ, ਬੈਂਕ 'ਚ ਜਾਣਾ ਹੈ, ਅੱਧਾ ਐਤਵਾਰ ਨੂੰ ਛੁੱਟੀ ਤਾਂ ਨਾ ਹੋਵੇ। ਉਹ ਤੇਰਾ ਨਿਬੜੇ ਨਹੀਂ ਹਜੇ ਕੰਜਰਖਾਨਾ। ਚਲੋ ਚਾਹ ਬਣਾ ਘੁੱਟਾ, ਮੈਂ ਬੈਂਕ 'ਚ ਜਾਣਾ।
ਬੈਂਕ 'ਚ ਕੀ ਕਰਨ ਜਾਣਾ ਹੈ?
ਉਹ FD ਕਰਾਉਣੀ ਹੈ।
ਕਾ ਪੈਸਿਆਂ ਦੀ? ਮੇਰੇ ਭਾਈ ਨੂੰ ਚਾਹੀਦੇ ਨੇ ਪੈਸੇ, ਉਹਨਾਂ ਨੇ ਘਰ ਪਾਣਾ ਹੈ।
ਹਾਂ ਹਾਂ, ਮਾੜੇ ਬੰਦੇ ਦਾ ਨਹੀਂ ਦੱਸਿਆ ਗਿਆ ਯਾਰ, ਤੇ ਚਾਹ ਤਾਂ ਮੈਂ ਇੰਨਾ ਥੱਲੇ ਡੇਗ ਲੈ ਕਿਤੇ।
ਕੁਆੜ ਜਾ ਤੀਏ ਦਿਨ ਹੋ ਜਾਂਦਾ ਕੰਜਰ ਦਾ।
ਉਹ ਕੀ ਕਰ ਰਿਹਾ ਬਾਈ ਮੁੰਡਿਆ ਤੂੰ?
ਕੀ ਹਾਲ ਹੈ ਚਾਚਾ?
ਠੀਕ ਹੈ ਠੀਕ ਹੈ, ਹੋਰ ਤੂੰ ਦੱਸ।
ਉਹ ਤੇਰਾ ਨਾਂ ਵੀ ਠੰਡੂ ਆ, ਮੂੰਹ ਵੀ ਤੇ ਠੰਡਾ ਜਿਹਾ ਕਰ ਰੱਖਿਆ, ਕੀ ਗੱਲ ਆ?
ਉਹ ਕਿਉਂ ਗਰਮੀ 'ਚ ਮਰਦਾ, ਠੰਡ 'ਚ ਰਿਹਾ ਕਰ ਮਾੜਾ ਮੋਟਾ।
ਗਰਮੀ ਚ ਤਾਂ ਮਰੂਆਂ ਹੀ, ਦਰਖਤ ਤਾਂ ਕੋਈ ਛੱਡਿਆ ਨਹੀਂ ਤੁਹਾਨੇ ਲੋਕਾਂ ਨੇ।
ਗਰਮੀ ਬਹੁਤ ਹੈ, ਥਾਂ ਲੈ ਲੈ ਕਰ।
ਆ ਦੇਖ, ਆ ਰਹੀ ਆ ਠੰਡੀ ਹਵਾ।
ਉਹ ਇੱਥੇ ਤਾਂ ਆ ਰਹੀ ਆ, ਆਲੇ ਤਾਂ ਮਾਰ ਲੈ ਨਿਗਾਹ ਇੱਧਰ ਮਾਰੀ ਨਿਗਾਹ, 100-100 ਮੀਲ ਤੱਕ ਦਰਖਤ ਹੈ ਤਾਂ ਤੇ ਮੋਟਰ ਤੇ ਤਾਂ ਸਾਰੀ ਮੋਟਰਾਂ ਸੁੰਨੀਆਂ ਪਈਆਂ ਨੇ।
ਹਾਂ, ਆ ਰਹੀ ਆ। ਤਾਂ ਉਹ ਤਾਂ ਛੱਡ ਤੈਂ, ਮੈਂ ਮੂੰਹ ਜਿਹਾ ਲੁਕਾਈ ਫਿਰ ਰਿਹਾ ਤੂੰ।
ਕਿ ਮੈਨੂੰ ਪਤਾ ਉਹ ਮੈਂ ਤਾਂ ਐਫਡੀ ਕਰਾਉਣ ਚੱਲਿਆ ਸੀ, ਥੋੜੇ ਜਿਹੇ ਪੈਸੇ ਪੈ ਦੇ ਘਰਾਂ, ਮੈਂ ਚੱਲ ਐਫਡੀ ਕਰਾਂਗੇ, ਜਵਾਕਾਂ ਦੇ ਕੰਮ ਆਊਗੀ।
ਅੱਛਾ,
ਹਾਂ, ਉਹ ਤੇਰੀ ਚਾਚੀ ਕਹਿੰਦੀ ਮੈਂ ਇਹ ਭਾਈ ਨੇ ਮਕਾਨ ਪਾਣਾ, ਉਹ ਉੱਧਰ ਦੇਣੇ ਨੇ ਪੈਸੇ ਦੂਜੇ ਨੂੰ।
ਚਲੋ ਤਾਂ ਚੰਗੀ ਗੱਲ ਆ ਤੇਰੀ ਐਫਡੀ ਕਰਾਉਣ ਦੀ, ਘਰੇਲੂ ਕਲੇਸ਼ ਆ ਤੇਰਾ, ਕੋਈ ਗੱਲ ਨਹੀਂ, ਪਰ ਅੱਗੇ ਫਿਕਰ ਕਰ ਲੋ, ਸੋਚ ਕਰ ਲੋ ਪਾਣੀ ਦਾ।
ਉਹ ਕਹਦਾ ਪਾਣੀ ਨੂੰ ਕੀ ਹੋ ਗਿਆ?
ਲੰਮੀ ਲੰਮੀ ਸੋਚ ਮਾਰੋ, ਲੰਮੀ ਨਿਗਾਹ, ਕੀ ਬਣਦਾ ਜਾ ਰਿਹਾ। 8 ਫੁੱਟ ਤੇ ਪਾਣੀ ਸੀ, 400 500 ਫੁੱਟ ਤੇ ਵਗ ਗਿਆ। ਇਹ ਬੰਜਰ ਹੋ ਜੂ, ਰਾਜਸਥਾਨ ਬਣ ਜੂ, ਚੱਕੋਗੇ ਆਲੇ ਦਾਲੇ। ਕਰ ਲੋ ਫਿਕਰ ਮਾੜਾ ਮੋਟਾ, ਪਾਣੀ ਕੋਈ ਨਹੀਂ ਮੁੱਲ ਮਿਲਦਾ, ਪੈਸਾ ਹੋਰ ਕਮਾ ਲੇਗਾ, ਪਾਣੀ ਦਾ ਕੋਈ ਹੀਲਾ ਨਹੀਂ। ਕੁਦਰਤ ਆ ਇਹ, ਨਾ ਕਰੋ ਖਿਲਵਾੜ ਇਹਦੇ ਨਾਲ ਲੋਕੋ, ਸਮਝ ਜੋ, ਵਿਚਾਰ ਲੋ, ਟਾਈਮ ਹਜੇ
ਠੀਕ,
ਉਹ ਤੇਰੇ ਉਰੇ ਆ ਜਾ।
ਆ। ਬੈਠ ਗਏ।
ਹਾਂ ਹਾਂ, ਉਰੇ ਬੈਠੇ, ਆ ਜਾ।
ਹੋਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਚੱਲ ਰਿਹਾ ਕੰਮ ਕਰ?
ਹਾਂ, ਠੀਕ ਠਾਕ।
ਠੀਕ ਠਾਕ।
ਉਧਰ ਕਿੱਧਰ ਜਾ ਰਿਹਾ ਤੀ ਫਿਰ ਇੱਧਰ?
ਮੈਂ ਕਿਹਾ ਯਾਰ ਖੇਤ ਯਾਰ ਦੀ ਮਾਂ ਸਬਜ਼ੀ ਤੋੜ ਲਈਏ।
ਅੱਛਾ ਅੱਛਾ।
ਓਏ ਇੱਥੇ ਤਾਂ ਜੀਰੀ ਜੂਰੀ ਲਾਈ ਨਹੀਂ ਹੈਗੀ।
ਉਹ ਬਾਈ ਜੀਰੀ ਮੈਂ ਨਹੀਂ ਲਾਉਂਦਾ ਹੈਗਾ, ਮੈਂ ਤਾਂ ਸਬਜ਼ੀ ਲਾਉਣਾ।
ਅੱਛਾ, ਸਾਰੀ ਚ
ਹਾਂ, ਵਾਧੂ ਮੁਨਾਫਾ ਕੀ ਆ ਯਾਰ, ਆਪਾਂ ਸੱਤਿਆਨਾਸ਼ ਮਾਰਤਾ ਜਵਾਕਾਂ ਦੇ ਅੱਗੇ ਫਿਊਚਰ ਦਾ। ਪਾਣੀ ਤਾਂ ਦੇਖ ਆਪਣਾ ਕਿੱਥੇ ਵਗ ਗਿਆ।
6 ਕਿੱਲੇ ਸਬਜ਼ੀ ਲਾਏਗਾ?
ਮੈਂ 4 ਕਿੱਲੇ ਲਾਉਂ ਸਬਜ਼ੀ। ਹਾਂ।
ਅੱਛਾ, ਬਾਕੀ।
ਨਾ ਤੂੰ ਸਬਜ਼ੀਆਂ ਚੋਂ ਕਹਿਣਾ ਹੈ, ਜੀਰੀ ਚੋਂ ਜੀਰੀ ਨਹੀਂ ਲਾਵਾਂਗੇ, ਮੁਨਾਫਾ ਕਿੱਥੋਂ ਆਊਗਾ? ਮੁਨਾਫਾ ਵੀ ਹੋਣਾ ਚਾਹੀਦਾ ਨਾ, ਖਰਚਾ ਬਹੁਤ ਆਉਂਦਾ।
ਗੱਲ ਤਾਂ ਸਹੀ ਹੈ ਬਾਈ ਦੀ, ਪਰ ਬਾਹਰਲੀ ਕੰਟਰੀਆਂ ਦੇ ਵਿੱਚ ਜਿਵੇਂ ਅਮਰੀਕਾ, ਕੈਨੇਡਾ, ਉੱਥੇ ਕੌਣ ਜੀਰੀ ਲਾਉਂਦਾ ਹੈ? ਉੱਥੇ ਫਲਾਂ ਦੀ ਖੇਤੀ ਹੁੰਦੀ ਹੈ, ਉੱਥੇ ਸਬਜ਼ੀਆਂ ਬੀਜੀਆਂ ਜਾਂਦੀਆਂ ਨੇ। ਆਪਣੇ ਉਰੇ ਨਾਲੋਂ ਤਾਂ ਉਹ ਲੋਕ ਜ਼ਿਆਦਾ ਅਮੀਰ ਨੇ। ਉਹ ਇਸੇ ਕਰਕੇ ਅਮੀਰ ਨੇ ਕਿਉਂਕਿ ਉੱਥੇ ਫਲਾਂ ਦੀਆਂ ਸਬਜ਼ੀਆਂ ਦੀ ਖੇਤੀ ਹੁੰਦੀ ਆ। ਆਪਾਂ ਤਾਂ ਝੋਨੇ ਦੇ ਮਗਰੋਂ ਹੀ ਪੈ ਰਹੇ ਹਾਂ, ਤਾਂ ਹੀ ਆਪਣਾ ਪਾਣੀ ਮੁੱਕੀ ਜਾਂਦਾ।
ਓਏ ਆਪਾਂ ਨੂੰ ਮਾੜੀਆਂ ਆਦਤਾਂ ਤੇ ਲਾਤਾ ਇਹਨਾਂ ਨੇ। ਇਹ ਚੌਲ ਅਮਰੀਕਾ ਕੈਨੇਡਾ ਆਪਾਂ ਨੂੰ ਰੀਸ ਲਾ ਕੇ ਗਏ ਨੇ, ਇਹ ਆਪ ਨਹੀਂ ਬੀਜਦੇ, ਖਾਂਦੇ ਨੇ, ਉਰੋਂ ਮੰਗਾਉਂਦੇ ਨੇ।
ਹਾਂ ਹਾਂ, ਸਹੀ ਗੱਲ ਆ।
ਹਾਂ, ਗੱਲ ਤਾਂ ਸਿਆਣੀ ਆ ਤਰਨੋਂ। ਇਹ ਬਾਹਰ ਦੇ ਮਤਲਬ ਕਿ ਜਵਾਕ ਜਿਹੇ ਕਹਿੰਦਾ ਬਾਹਰ ਜਾਊਂਗਾ, ਬਾਹਰ ਜਾਊਂਗਾ, ਬਾਹਰ ਵੀ ਖੇਤੀ ਇਹੀ ਕਰਦੇ ਨੇ ਯਾਰ। ਇਹ ਫਸਲਾਂ ਫੁਸਲਾਂ ਥੋੜੀ ਬੀਜਦੇ ਨੇ, ਜੀਰੀ ਜੂਰੀ ਆਹੀ ਬੀਜਦੇ ਨੇ, ਮਤਲਬ ਕਿ ਫਲ ਫਲੂਟਾਂ ਦੀਆਂ ਸਬਜ਼ੀਆਂ ਹੀ ਲਾਉਂਦੇ ਨੇ।
ਉੱਥੇ ਉਹ ਆਪਾਂ ਕਹਿੰਦੇ ਗਵਾਂਢੀਆਂ ਦੇ ਫਲ ਤੋੜਨ ਤੇ ਰੱਖਿਆ, ਫਲੇ ਨਹੀਂ ਉੱਥੇ ਜਾਂਦੇ।
ਹਾਂ, ਉੱਥੇ ਫਲੇ ਤੋੜਦੇ ਨੇ। ਗੱਲ ਤਾਂ ਪੱਕੀ ਹੈ ਇਹਨਾਂ ਦੀ, ਮਾਂ ਜੀਰੀ 'ਚ ਕੋਈ ਫਾਇਦਾ ਨਹੀਂ ਹੈਗਾ ਯਾਰ। ਵਧੀਆ ਸਮਝਾ ਕੇ।
ਫਿਰ ਤੂੰ ਟਾਲ ਕਰੇ ਤੀ।
ਹੋਰ ਕੀ, ਮੈਂ ਤਾਂ ਆਪ ਕਹਿੰਦਾ ਵੀ ਟਾਲੇ ਕਰ ਦੇਣਾ ਯਾਰ ਫਿਰ ਹੋਰ।
ਚੱਲ ਠੀਕ ਆ, ਫਿਰ ਟਾਲ ਹੀ ਕਰ ਲਓ।
ਪਹਿਲਾਂ ਯਾਰ ਗਮਾਂਡੀ ਸੁਧਰੋ, ਫਿਰ ਪਿੰਡ ਸੁਧਰੂ, ਫਿਰ ਆਪਣਾ।
ਪਾਣੀ ਤਾਂ ਬਾਹਰ ਲੈਣਾ, ਫਿਰ ਪਾਣੀ ਬਿਨਾਂ ਨਹੀਂ। ਉਹ ਆਈਏ ਨੇ ਕੁੱਤਿਆਂ ਦੀ ਪਾਣੀ ਬਣੀ, ਉਹ ਵੀ ਔਖਾ ਹੋ ਜੂਗਾ ਤਾਂ। ਚੱਲ ਤੇ ਰਾਤ ਦਾ ਫਿਰ ਬਾਹਰ ਫਿਰ ਲੈ ਜੂ ਬਾਲਟੀ ਚੱਕ ਕੇ।
ਲੈ ਬਾਲਟੀ ਪਾਣੀ ਦੀ ਭਰ ਲਿਆ ਵਾਂ, ਪਾਣੀ ਵੀ ਨਹੀਂ ਹੈਗਾ ਘਰੇ। ਆ ਮੇਰੀ ਸੌਕਣ ਪਤਾ ਨਹੀਂ ਕਿਹੜੀ ਬਾਲਟੀ ਧਰ ਗਈ, ਪਾਣੀ ਵੀ ਨਹੀਂ ਆਇਆ।
ਤੂੰ ਜਮੀ ਕਮਾਲ ਕਰਦੀ ਆਂ, ਤੂੰ ਮੇਰੀ ਬਾਲਟੀ ਚੱਕਤੀ, ਆਪਦੀ ਬਾਲਟੀ ਤੋੜ ਕੇ ਲਾ ਲਈ।
ਕਿਉਂ ਮੇਰੀ ਬਾਲਟੀ ਮੈਂ ਭਰੂੰਗੀ ਬਾਲਟੀ।
ਤੂੰ ਹੀ ਕਰੇਂਗੀ, ਹੱਦ ਕਰਦੀ ਤੂੰ।
ਚੱਲ ਤੂੰ ਕੀ ਸਰਪੰਚਣੀ ਲੱਗ ਰਹੀ ਹੈਗੀ?
ਸਰਪੰਚ ਨਹੀਂ ਲੱਗੇ ਤੂੰ ਨਾ ਸੱਟ ਮਾਰੂ ਜੇ ਮੇਰੀ ਬਾਲਟੀ ਦੇ ਹੱਥ ਨਾ ਲਾ ਦੀ ਬਸ।
ਤੂੰ ਲੱਗ ਰਹੀ ਹੈਗੀ ਹੈ? ਉਹ ਤਾਂ ਕਹਿੰਦੇ ਤੂੰ ਕੀ ਸਰਪੰਚਣੀ ਲੱਗ ਰਹੀ ਆ?
ਪਾਣੀ ਆਇਆ ਨੀ, ਤੁਸੀਂ ਉਹੀ ਲੜੀ ਜਾਂਦੀ ਹੋ।
ਪਾਣੀ
ਬਾਲਟੀ ਲਾਤੀ ਮੇਰੀ ਬਾਲਟੀ ਚੱਕ ਕੇ।
ਆ ਖਾਲੀ ਐ, ਕਿਉਂ ਲੜੀ ਜਾਂਦੀ ਹੋ ਜਦੋਂ
ਨਾ ਸਰਪੰਚਣੀ ਲੱਗ ਰਹੀ ਆ ਤੂੰ ਹੈ?
ਉਹ ਭਾਈ ਟੂਟੀ ਆਈ ਨਹੀਂ, ਬਿਨਾਂ ਟੂਟੀ ਤੋਂ ਲੜ ਰਿਹਾ ਕੋਈ
ਟੂਟੀ ਆ ਗਈ?
ਟੂਟੀ ਆਊਗੀ ਵੀ ਤਾਂ ਟੂਟੀ ਟੈਂਕੀ ਚੱਲੂਗੀ।
ਸ਼ਰਮ ਕਰੋ। ਇਹ ਕੁੜੀਏ, ਆ ਤੇਰੀ ਮਾਂ ਨੂੰ ਰਿਆਣ ਦੀ ਲੋੜ ਨਹੀਂ ਦੀ ਬਾਲਟੀ ਲੈ ਕੇ, ਜੇ ਤੂੰ 20 ਬਾਲਟੀਆਂ ਨਾ ਡੋਲਦੀ। ਸਮਝ ਜਾਓ, ਪੰਜਾਬ ਨੂੰ ਰਾਸਤਾ ਨਾ ਬਣਾਓ। ਆ ਦੇਖ ਲਓ ਤੁਹਾਡੀ ਘਰ ਵਾਲੀਆਂ ਨੇ ਇਹ।
ਦੇਖ ਲੈ, ਆ ਦੇਖ ਲੈ।
ਓ ਬਾਬਾ ਔਰੇ ਆ ਦੇਖ, ਪਾਣੀ ਆਣੋਂ ਹਟ ਰਿਹਾ, ਬੰਦ ਹੋ ਗਿਆ, ਪੰਜਾਬ ਰਾਜਸਥਾਨ ਬਣ ਗਿਆ। ਸੁਧਰ ਜਾਓ, ਚੌਲ ਲਾਉਣੋਂ ਹਟ ਜਾਓ, ਹਟ ਜਾਓ।
ਪਾਣੀ ਕਿੱਥੇ ਰਹਿ ਗਿਆ? ਪਾਣੀ ਪਿੱਛੇ ਤਾਂ ਉਹੀ ਲੜ ਰਹੀ ਹੈ, ਪਾਣੀ ਹੈ ਹੀ ਨਹੀਂ ਹੈਗਾ।
ਉਹ ਡਾਕਟਰ ਸਾਹਿਬ ਜੀ, ਬਲਦੇਵ ਜੀ,
ਕਿਉਂ, ਮੈਂ ਤਾਂ ਇੱਕ ਬਾਲਟੀ ਭਰਨੀ ਦੀ, ਮੈਂ ਕਿਹੜਾ ਕਈ ਭਰਨੀ ਆ ਦੀ, ਮੇਰੀ ਬਾਲਟੀ ਖੜੀ ਕਰਤੀ।
ਚਾਹੇ ਚਾਹੇ ਇੱਕ ਭਰਨੀ ਆ, ਤੁਸੀਂ ਲੜਦੇ ਕਿਉਂ ਪਾਣੀ ਪਿੱਛੇ?
ਉਹ ਜੇ ਧਰਤੀ ਚੋਂ ਪਾਣੀ ਆਊਗਾ ਤਾਂ ਹੀ ਭਰੇਂਗੇ ਉਹ।
ਪਹਿਲੇ ਹੀ ਪਾਣੀ ਬਚਾ ਲੈਂਦੇ, ਅੱਜ ਕਾਹਨੂੰ ਲੜਾਈ ਹੁੰਦੀ?
ਆ ਤੇਰੀ ਕੁੜੀ ਨੇ ਵੀ 3 ਕੁਆਂਟਲ ਪਾਣੀ ਡੋਲਿਆ, 4-5 ਦਿਨ ਹੋ ਗਏ।
ਇਹ ਤਾਂ ਕਹਿੰਦੇ ਗਲਤੀ ਇਹਦੇ, ਇੰਨਾ ਪਾਣੀ ਖੰਡਿਆ ਹੁੰਦਾ ਨੇ, ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਪਾਣੀ ਦਾ ਕੀ ਮੁੱਲ ਆ।
ਯਾਰ ਤੂੰ ਤਾਂ ਪੜ੍ਹਿਆ ਲਿਖਿਆ, ਸਮਝਾ ਸਕਦਾ ਫੈਮਿਲੀ ਨੂੰ।
ਇਹ ਤਾਂ ਬਥੇਰਾ ਮੱਥਾ ਮਾਰਦੇ ਆ ਵੀ ਇੰਨਾ ਪਾਣੀ ਖੰਡਿਆ ਕਰਿਆ, ਖਰਾਬ ਕਰਿਆ ਕਰਦੇ ਨੇ।
ਆ
ਪਾਣੀ ਦੀ ਰੋੜ ਲਾ ਰੱਖੀ ਆ, ਉਹ ਭਰਿਆ ਪਿਆ ਟੋਭਾ ਪਾਣੀ ਨਾਲ।
ਚਲੋ ਕੋਈ ਨਹੀਂ, ਕੋਈ ਨਹੀਂ, ਚੁੱਪ ਚੁੱਪ, ਓ ਚੁੱਪ, ਬਸ ਆ ਜਾਓ, ਆ ਜਾਓ, ਕੋਈ ਨਹੀਂ।
ਚਲੋ ਟੂਟੀ ਹੋਰ ਲਵਾ ਲਓ ਇੱਕ।
ਓਏ ਚੱਕ ਲਿਓ ਬਾਲਟੀ।
ਪਾਣੀ ਦੀ ਬਚਤ ਕਰੋ ਭਾਈ, ਜਿੰਨਾ ਵੀ ਹੋ ਸਕਦਾ ਹੈ। ਇਹ ਪਾਣੀ ਐਵੇਂ ਨਾ ਡੋਲਿਆ ਕਰੋ, ਇੱਕ ਇੱਕ ਗਲਾਸ ਪਾਣੀ ਤੋਂ ਤਰਸੋਗੇ।
ਸਾਡਾ Dil punjabi channel ਹੈ ਤੇ ਵੱਧ ਤੋਂ ਵੱਧ ਵੀਰੇ ਦੇਖਿਓ। ਅਸੀਂ ਵੀਡੀਓ ਬਣਾਉਣ ਲੱਗੇ ਨਵੇਂ ਨਵੇਂ, ਕੋਈ ਕਮੀ ਆ ਜਾਂਦੀ ਹੈ ਇਹਦੇ ਵਿੱਚ ਵੀ ਕਮੈਂਟ ਕਰਕੇ ਦੱਸਣਾ, ਤਾਂ ਅਸੀਂ ਸਾਨੂੰ ਲਾਇਕ ਤੇ ਸ਼ੇਅਰ ਕਰਨਾ ਵੀਰੇ। ਤੇ ਅਸੀਂ ਨਵੇਂ ਨਵੇਂ ਵੀਡੀਓ ਬਣਾਉਣ ਲੱਗੇ ਹਾਂ, ਸਾਨੂੰ ਲਾਇਕ ਤੇ ਸ਼ੇਅਰ ਜ਼ਰੂਰ ਕਰਨਾ।
ਤੇ ਨਾਲੇ ਸਬਸਕ੍ਰਾਈਬ ਕਰਿਓ।
ਐਂਡ ਸਾਰਿਆਂ ਨੂੰ ਰਿਕੁਐਸਟ ਹੈ, ਜਿਵੇਂ ਮੈਂ ਪਾਣੀ ਖਰਾਬ ਕੀਤਾ ਹਨਾ, ਤੁਸੀਂ ਸਾਰਿਆਂ ਨੇ ਏਦਾਂ ਪਾਣੀ ਖਰਾਬ ਨਹੀਂ ਕਰਨਾ ਹੈਗਾ, because ਇਹਦੇ ਵਿੱਚ ਆਪਣੇ ਸਾਰਿਆਂ ਦਾ ਹੀ ਨੁਕਸਾਨ ਆ। ਕੱਲ੍ਹ ਨੂੰ ਆਪਾਂ ਪਾਣੀ ਕੰਨੀਓ ਜਮੀ ਮਰ ਜਾਂਗੇ, ਆਪਾਂ ਨੂੰ ਪਾਣੀ ਪੀਣ ਨੂੰ ਨਹੀਂ ਮਿਲਣਾ ਹੈਗਾ, ਫਿਰ ਆਪਾਂ ਸਾਰੇ ਤਰਸਾਂਗੇ। Thank you.
ਆਉਣ ਵਾਲੀ ਪੀੜ੍ਹੀ ਪਾਣੀ ਕੰਨੀਓ ਬਹੁਤ ਪਰੇਸ਼ਾਨ ਹੋਊਗੀ।
ਜੀਰੀ ਲਾਣੀ ਬੰਦ ਕਰੋ, ਜੇ ਬੰਦ ਨਹੀਂ ਕਰ ਸਕਦੇ ਘੱਟੋ ਘੱਟ ਘੱਟ ਕਰ ਦਿਓ, ਦਰਖਤ ਲਾਓ ਵੱਧ ਤੋਂ ਵੱਧ।
ਜਿਵੇਂ
ਤੇ ਮੈਂ ਤਾਂ ਬੋਲ ਪਾ, ਜਿਵੇਂ ਸੱਚੀ ਮੁੱਚੀ ਬੋਲਦੇ ਹੋ ਮੈਂ ਬੋਲਦੇ, ਚੱਕ ਦੇ ਕੜਵਾਟਾ ਪਾ ਦੇ ਚਾਚੇ ਦਾ।
ਸਭ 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 ਸਬਜ਼ੀਆਂ ਵੱਧ ਤੋਂ ਵੱਧ ਲਾਓ, ਬਰਕਤ ਲਾਓ, ਫਲਾਂ ਦੇ ਬੂਟੇ ਲਗਾਓ ਵੱਧ ਤੋਂ ਵੱਧ।
ਫਲਾਂ ਦੀ ਦੁਰਵਰਤ ਸਦਉਪਯੋਗ ਕਰੋ,
ਕੈਨੇਡਾ ਜਾਣ ਦੀ ਲੋੜ ਨਹੀਂ ਪੈਣੀ ਜੇ ਘਰਾਂ ਬੂਟੇ ਫਲਾਂ ਦੇ ਲਾ ਲਓਗੇ।
ਫਲਾਂ ਦੀ ਵਰਤੋਂ ਕਰੋ। ਲਾਈਕ ਐਂਡ ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਸਾਡੀ ਟੀਮ ਨੂੰ ਸਾਰੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ।
ਮੈਨੂੰ ਸਾਰੇ ਸਬਸਕ੍ਰਾਈਬ ਕਰਿਓ।
Thank you so much.